ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ। ਵਣਜ ਕਰਹੁ ਵਣਜਾਰੇ ਹੋ ਵਖਰ ਲੇਹੁ ਸਮਾਲ।
ਹਾਂਜੀ, ਇਹ ਹਾਹੇ ਦੇ ਨਾਲ ਵਣਜਾਰੇ ਹੋ, ਇਸੇ ਤਰ੍ਹਾਂ ਹੀ ਆਪਾਂ ਪਾਠ ਕਰਨਾ ਹੈ। ਕਈ ਵਾਰੀ ਆਪਾਂ ਨਾ ਊੜੇ ਦਾ ਜ਼ਿਆਦਾ ਪ੍ਰਯੋਗ ਕਰ ਲੈਂਦੇ ਹਾਂ ਹਾਹੇ ਦੀ ਥਾਂ ਤੇ, ਤੋ ਜਿਵੇਂ ਹਾਹਾ ਲੱਗਾ ਉੱਥੇ ਹਾਹਾ ਹੀ ਆਪਾਂ ਉਚਾਰਨ ਕਰਿਆ ਕਰੀਏ। ਜਿਵੇਂ ਇਹ ਪਾਠ ਗੁਰਮੁਖਾਂ ਨੇ ਕੀਤਾ, ਵਣਜ ਕਰਹੁ ਵਣਜਾਰੇ ਹੋ ਵਖਰ ਲੇਹੁ ਸਮਾਲ, ਇਸੇ ਤਰ੍ਹਾਂ ਹੀ ਇਹ ਪਾਠ ਹੈ ਜੀ।
ਤੈਸੀ ਵਸਤ ਵਿਸਾਹੀਐ ਜੈਸੀ ਨਿਬਹਿ ਨਾਲ। ਅੱਗੈ ਸਾਹੁ ਸੁਜਾਨ ਹੈ ਲੈਸੀ ਵਸਤ ਸਮਾਲ। ਭਾਈ ਰੇ RAM ਕਹੋ ਚਿਤ ਲਾਏ।
ਆਮ ਤੌਰ ਤੇ ਉਚਾਰਨ ਕਰ ਜਾਂਦੇ ਨੇ RAM ਕਹੋ ਚਿਤ ਲਾਏ। ਕਹੋ ਵਿੱਚ ਇੱਕੋ ਹੀ ਹਾਹਾ ਹੈ, ਜਾਂ ਔਂਕੜ ਲੱਗ ਗਈ ਜਾਂ ਹੋੜਾ ਲੱਗ ਗਿਆ। ਦੋ ਹਾਹੇ ਸਤਿਗੁਰੂ ਜੀ ਨੇ ਲਿਖੇ ਨੇ, RAM ਕਹੋ ਚਿਤ ਲਾਏ। ਜਿਵੇਂ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਇਸੇ ਤਰ੍ਹਾਂ ਯਾਦ ਰੱਖਣਾ।
ਹਰ ਜਸ ਵਖਰ ਲੈ ਚੱਲਹੁ ਸਹੁ ਦੇਖੈ ਪਤੀਆਏ। ਰਹਾਉ। ਜਿਨਾ ਰਾਸ ਨਾ ਸੱਚ ਹੈ ਕਿਉ ਤਿਨਾ ਸੁਖ ਹੋਏ। ਖੋਟੈ ਵਣਜ ਵਣੰਜਿਐ ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ ਦੂਖ ਘਣੋ ਨਿਤ ਰੋਏ। ਖੋਟੇ ਪੋਤੈ ਨਾ ਪਵਹਿ ਤਿਨ ਹਰ ਗੁਰ ਦਰਸ ਨਾ ਹੋਏ।
ਖੋਟੇ ਪੋਤੈ ਨਾ ਪਵਹਿ, ਜਿਹੜੇ ਖੋਟੇ ਨੇ ਉਹ ਖਜ਼ਾਨੇ ਵਿੱਚ ਨਹੀਂ ਪਾਏ ਜਾਂਦੇ। ਪੋਤ ਦਾ ਅਰਥ ਹੁੰਦਾ ਖਜ਼ਾਨਾ। ਖੋਟੇ ਤੇ ਯਮਕ ਦੇ ਕੇ ਖੋਟੇ ਪੋਤੈ ਨਾ ਪਵਹਿ ਤਿਨ ਹਰ ਗੁਰ ਦਰਸ ਨਾ ਹੋਏ।
ਹਾਂਜੀ, ਇਹ ਨਖੇਰ ਕੇ ਪਾਠ ਕਰਕੇ ਸੰਕੇਤ ਦਿੱਤਾ ਹੈ, ਕਿਉਂਕਿ ਕਈ ਵਾਰੀ ਆਪਾਂ ਲੜੀਵਾਰ ਸਰੂਪ ਤੋਂ ਜਾਂ ਸੈਂਚੀ ਤੋਂ ਪਾਠ ਕਰੀਏ ਤੇ ਉਹ ਦਰਸ਼ਨ ਪਾਠ ਹੋ ਜਾਂਦਾ ਹੈ ਤੇ ਉਹ ਪੰਕਤੀ ਦਾ ਅਰਥ ਬਿਲਕੁਲ ਹੀ ਉਲਟ- ਉਲਟਾ ਹੋ ਜਾਂਦਾ ਹੈ। ਤੋ ਹਰ ਗੁਰ ਦਰਸ ਨਾ ਹੋਏ, ਇਸੇ ਤਰ੍ਹਾਂ ਹੀ ਕਰਨਾ। ਦੂਜਾ ਜਿਹੜਾ ਦਰਸ਼ਨ ਪਾਠ ਹੁੰਦਾ ਉਹ ਸੱਸੇ ਨੂੰ ਔਂਕੜ ਦੇ ਨਾਲ ਕਦੇ ਵੀ ਨਹੀਂ ਆਉਂਦਾ। ਇਹ ਵੀ ਆਪਾਂ ਇਸ ਗੱਲ ਦਾ ਖਿਆਲ ਰੱਖਣਾ, ਜੋ ਸੱਸੇ ਨੂੰ ਔਂਕੜ ਹੈ ਇਹ ਨੰਨੇ ਨੂੰ ਆਪਣੇ ਆਪ ਹੀ ਵੱਖਰਾ ਕਰਦਾ ਹੈ, ਵਿਆਕਰਨ ਦਾ ਜਿਹੜਾ ਨਿਯਮ ਹੈ। ਤੇ ਦੂਜਾ ਸਾਧ ਸੰਗਤ ਜੀ, ਆਪਾਂ ਇਸ ਗੱਲ ਦਾ ਵੈਸੇ ਵੀ ਖਿਆਲ ਰੱਖਣਾ ਕਿ ਇੱਥੇ ਪਾਠ ਹਰ ਗੁਰ ਦਰਸ ਨਾ ਹੋਏ, ਨੰਨਾ ਵੱਖਰਾ ਕਰਕੇ ਹੀ ਕਰਨਾ ਹੈ।
ਖੋਟੈ ਜਾਤ ਨਾ ਪਾਤ ਹੈ।
ਖੋਟੇ ਜਾਤ ਨਾ ਪਤ ਹੈ।
ਖੋਟੇ ਜਾਤ ਨਾ ਪਾਤ ਹੈ, ਖੋਟ ਨਾ ਸੀਜਸ ਕੋਏ। ਖੋਟੇ ਖੋਟ ਕਮਾਵਣਾ ਆਏ ਗਿਆ ਪਤ ਖੋਏ। ਨਾਨਕ ਮਨ ਸਮਝਾਈਐ ਗੁਰ ਕੈ ਸ਼ਬਦ ਸਾਲਾਹ। ਰਾਮ ਰਾਮ ਨਾਮ ਰੰਗ ਰਤਿਆ ਭਾਰ ਨਾ ਭਰਮ ਤਿਨਾਹ। ਹਰ ਜਪ ਲਾਹਾ ਅਗਲਾ ਨਿਰਭਉ ਹਰ ਮਨ ਮਾਹ।